ਫਗਵਾੜਾ ਸ਼ਹਿਰ ਅੰਦਰ ਚੋਰਾਂ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਚੋਰ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਲੋਕਾਂ ਦੀ ਚਿੰਤਾ ਵਿੱਚ ਵਾਧਾ ਕਰ ਰਹੇ ਨੇ। ਚੋਰੀ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪ੍ਰਿੰਸ ਡੀਜ਼ਲ ਸਰਵਿਸ ਦੀ ਦੁਕਾਨ ਮੁੱਖ ਜੀਟੀ ਰੋਡ ਵਿਖੇ, ਜਿੱਥੇ ਕਿ ਚੋਰਾਂ ਨੇ ਲਗਾਤਾਰ ਤਿੰਨ ਵਾਰ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਅਮਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਇਹ ਲਗਾਤਾਰ ਤੀਸਰੀ ਚੋਰੀ ਹੈ ਤੇ ਬੀਤੀ ਰਾਤ ਵੀ ਚੋਰ ਉਹਨਾਂ ਦੀ ਦੁਕਾਨ ਦੇ ਉੱਪਰੋਂ ਪਏ ਜਨਰੇਟਰ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ, ਜਿਸ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਵਾਰਦਾਤ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੀ ਆਪਣਾ?
ਰਕੇਸ਼ ਵਰਮਾ ਜੀ।
ਹਾਂਜੀ ਸਰ, ਮਾਮਲਾ ਕੀ ਇੱਕ ਜਿਹੜਾ ਆ?
ਮਾਮਲਾ ਜੀ, ਇਹ ਸਾਡੇ ਗੁਆਂਢੀ ਹੈਗੇ ਅਮਰਜੀਤ ਸਿੰਘ ਹੋਣੀ, ਇਹਨਾਂ ਦੀ ਇੱਥੇ ਪ੍ਰਿੰਸ ਡੀਜ਼ਲ ਸਪੇਅਰਸ ਨਾਮ ਦੀ ਜਿਹੜੀ ਇੱਕ ਹੈਗੀ ਸ਼ਾਪ ਹੈਗੀ ਆ, ਉਹ ਸ਼ਾਪ ਦੇ ਵਿੱਚ ਰਿਪੇਅਰਿੰਗ ਦਾ ਕੰਮ ਕਰਦੇ ਆ। ਇਹਨਾਂ ਦੇ 2-3 ਦਿਨ ਹੋ ਗਏ ਆ। ਇਹ ਮੈਨੂੰ ਕੱਲ੍ਹ ਵੀ ਇਹਨਾਂ ਨੇ ਦੱਸਿਆ ਸੀ ਕਿ ਛੋਟੀ ਜਿਹੀ ਚੋਰੀ ਹੋਈ ਹੈ, 5-7 ਹਜ਼ਾਰ ਦਾ ਨੁਕਸਾਨ ਹੋਇਆ। ਫਿਰ ਇਹਨਾਂ ਨੇ ਦੱਸਿਆ ਜੀ ਇੱਕ ਦਿਨ ਫਿਰ ਆ ਕੇ ਤਾਰਾਂ ਤੂਰਾਂ ਇਹਨਾਂ ਦੀ ਤਾਂਬੇ ਦੀਆਂ ਪਈਆਂ ਸੀ ਜਾਂ ਕੋਈ ਮੀਟਰ ਵਗੈਰਾ ਕੁਛ ਛੋਟੇ ਛੋਟੇ ਪੁਰਜੇ ਪਏ ਸੀ, ਉਹ ਚੱਕ ਕੇ ਲੈ ਗਏ। ਕੱਲ੍ਹ ਰਾਤੀ ਇਹਨਾਂ ਨੇ ਫਿਰ ਅੱਜ ਆ ਕੇ ਸਵੇਰੇ ਦੱਸਿਆ ਜੀ ਕਿ ਇਹਨਾਂ ਦਾ ਇੱਥੇ ਜਨਰੇਟਰ ਪਿਆ ਸੀ, ਉਹਦਾ ਆਲਟਰਨੇਟਰ ਵਗੈਰਾ ਖੋਲ੍ਹ ਕੇ ਸਾਰਾ ਸਮਾਨ ਮਸ਼ੀਨਰੀ ਦਾ ਬੜੇ ਆਰਾਮ ਨਾਲ ਬੈਠ ਕੇ ਨਾਲ ਦੀ ਕੰਧ ਟੱਪ ਕੇ ਸਾਈਡ ਤੋਂ ਆਏ ਆ ਅਤੇ ਉੱਥੋਂ ਸਮਾਨ ਸਮੂਨ ਲੈ ਕੇ ਗਏ ਆ। ਇਹ ਨਾਲ ਆਂਢੀ ਗੁਆਂਢੀ ਕਿਤੇ ਇੱਦਾਂ ਚੋਰੀ ਹੁੰਦੀ ਆ ਅਤੇ ਬੇਨਤੀ ਆ ਕਿ ਪ੍ਰਸ਼ਾਸਨ ਦੇਖੇ ਵੀ ਇਹ ਚੋਰੀਆਂ ਜਿਹੜੀਆਂ ਹੋ ਰਹੀਆਂ ਕਿਉਂ ਹੋ ਰਹੀਆਂ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਇਹਨਾਂ ਦਾ ਜੀ ਕੁੱਲ ਮਿਲਾ ਕੇ ਜਿਹੜਾ ਕੱਲ੍ਹ ਹੈਗਾ 15-16 ਹਜ਼ਾਰ ਦਾ ਨੁਕਸਾਨ ਆ, ਟੋਟਲ ਜੇ ਮਿਲਾਈਏ ਤਾਂ 25,000 ਰੁਪਏ ਦਾ ਨੁਕਸਾਨ ਲੱਗਦਾ ਜੀ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਇਹ ਕਹਿੰਦੇ ਆ ਜੀ ਹੁਣ ਚੱਲੇ ਆ ਜੀ ਅਸੀਂ।
ਤੇ ਕੋਈ ਆਸ-ਪਾਸ ਕੈਮਰੇ ਵਗੈਰਾ ਲੱਗੇ?
ਕੈਮਰੇ ਵਗੈਰਾ ਇੱਥੇ ਇਹਨਾਂ ਦੇ ਤਾਂ ਕਿਤੇ ਨਹੀਂ ਲੱਗੇ ਹੋਏ ਜੀ।
ਹੂੰ
ਬਾਕੀ ਇੰਨਾ ਕਿ ਵੈਸੇ ਕੱਲ੍ਹ ਰਾਤੀ ਇਹ ਕਹਿੰਦਾ ਕਿ ਮੈਂ 12 ਕੁ ਵਜੇ ਦੇ ਕਰੀਬ ਇੱਥੋਂ ਉੱਪਰੋਂ ਪੁਲ ਤੋਂ ਲਾਈਟਾਂ ਮਾਰ ਕੇ ਚੈੱਕ ਕਰਕੇ ਗਿਆ ਸੀਗਾ ਵੀ ਕੋਈ ਦੇਖਾ ਨੁਕਸਾਨ।
ਹੂੰ
ਕਹਿੰਦਾ ਕੱਲ੍ਹ ਰਾਤੀ 12 ਵਜੇ ਤੱਕ ਤਾਂ ਕੋਈ ਨਹੀਂ ਸੀਗਾ ਜੀ।
ਹੂੰ।
ਪਰ ਇਹ ਲਗਾਤਾਰ ਹੋ ਰਹੀਆਂ, ਪ੍ਰਸ਼ਾਸਨ ਨੂੰ ਮੰਗ ਆ ਜੀ ਇਹ ਕਰੇ ਜੀ ਕੰਮ।
ਨਹੀਂ, ਜਿੱਦਾਂ ਸ਼ਹਿਰ ਦੇ ਵਿੱਚ ਤੁਸੀਂ ਦੱਸਦੇ ਵੀ ਤੀਜੀ ਚੋਰੀ ਹੈ ਤੁਹਾਡੀ ਇੱਥੇ ਦੁਕਾਨ ਦੇ ਉੱਤੇ।
ਇਹ ਇਹਨਾਂ ਦੀ ਦੁਕਾਨ 'ਤੇ ਤੀਜੀ ਚੋਰੀ ਹੋਈ ਹੈ ਜੀ।
ਹਾਂ, ਤੀਜੀ ਚੋਰੀ ਹੈ, ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਚੈੱਕ ਕਰਨਾ ਚਾਹੀਦਾ ਜੀ। ਵੈਸੇ ਪ੍ਰਸ਼ਾਸਨ ਸਾਡਾ ਵਧੀਆ ਵਾ, ਚੈੱਕ ਕਰੇ ਤੇ ਦੇਖੇ।
ਹੂੰ
ਇਹ ਕੋਈ ਤਕੜੇ ਬੰਦੇ ਹੈ ਨਹੀਂ ਜੀ ਜਿਨ੍ਹਾਂ ਨੇ ਰੋਜ਼ ਕਮਾਉਣਾ ਰੋਜ਼ ਖਾਣਾ ਜੀ।
ਹੂੰ
ਇਹਨਾਂ ਨੇ ਲੇਬਰ ਦੇ ਬੰਦੇ ਆ ਤੇ ਲੇਬਰ ਦਾ ਇਹਨਾਂ ਦਾ ਹੈਗਾ, ਇਹਨਾਂ ਦਾ ਧਿਆਨ ਰੱਖਣਾ ਚਾਹੀਦਾ ਜੀ।
ਹੂੰ।
ਇਹ ਜਾਣ ਪੁਲਿਸ ਨੂੰ ਦੁਬਾਰਾ ਦੱਸਣ ਤੇ ਨਾਲ ਕਰਨ, ਇਹ ਜ਼ਰੂਰੀ ਹੈ ਜੀ। ਪ੍ਰਸ਼ਾਸਨ ਵਧੀਆ ਵਾ, ਪ੍ਰਸ਼ਾਸਨ ਦੇਖੇ, ਇਹਨਾਂ ਦੀ ਮੰਗ ਨੂੰ ਪੂਰਾ ਕੀਤਾ ਜਾਵੇ।
ਤੇ ਹੁਣ
ਜੀ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅਮਰਜੀਤ ਜੀ, ਕੀ ਮਾਮਲਾ ਕੀ ਹੈ ਕਿ ਜਿਹੜਾ ਆਪਣੀ ਦੁਕਾਨ ਦੇ ਬਾਹਰ ਖੜ੍ਹੇ ਆ ਤੁਸੀਂ?
ਭਾਈ ਤੀਜਾ ਚਾਂਸ ਹੋ ਗਿਆ, ਚੋਰੀ ਹੋ ਗਈ ਆ। ਜਨਰੇਟਰ ਸਲਾਵਾਂ ਕੱਢ ਕੇ ਲੈ ਗਏ ਆ, ਆਪਣੇ ਕਮਰੇ ਥੋੜ੍ਹਾ ਸਮਾਨ ਪਿਆ ਉਹ ਲੈ ਗਏ ਆ, ਲੋਹਾ ਕੰਧ ਤੋੜ ਕੇ ਇੱਧਰੋਂ ਆ ਗਏ ਆ।
ਕੋਈ ਪਹਿਲੋਂ ਵੀ ਚੋਰੀ ਵਗੈਰਾ ਹੋਈ ਆਪਣੇ?
ਤੇ ਪਹਿਲਾਂ ਵੀ
ਪਹਿਲਾਂ ਵੀ ਦੋ ਵਾਰੀ ਹੋ ਗਈ, ਇਹ ਕਿਹਾ ਚੱਲ ਕੋਈ ਗੱਲ ਨਹੀਂ, ਥੋੜ੍ਹਾ ਸੀ ਲੈ ਗਏ ਆ। ਫਿਰ ਉਹ ਤੀਜੀ ਵਾਰੀ ਹੁਣ ਰਾਤੀ ਆਏ ਆ, ਫੇਰ ਸਮਾਨ ਸਾਰਾ ਚੱਕ ਕੇ ਲੈ ਗਏ ਆ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਨਹੀਂ, ਕੈਮਰੇ ਨਹੀਂ ਆਏ।
ਤੇ ਕੀ ਨੁਕਸਾਨ ਹੋ ਗਿਆ ਹੁਣ ਤੁਹਾਡਾ, ਕੀ ਕੁਝ ਲੈ ਗਏ ਆ?
ਕੋਈ
ਜਨਰੇਟਰ ਦਾ ਸਮਾਨ ਐਂਟੀ ਸੀਗਾ ਲੈ ਗਏ, 15,000 ਦਾ ਸੀਗਾ।
ਹੂੰ। ਤੇ ਪਹਿਲਾਂ ਪਹਿਲਾਂ
ਅਤੇ ਪਹਿਲੋਂ
ਪਹਿਲਾਂ ਮਾੜਾ ਸਕ੍ਰੈਚ ਸੀਗੀ 5,000 ਦੀ, ਉਹ ਲੈ ਗਏ ਅੰਦਰੋਂ।
ਕੀ ਨੁਕਸਾਨ ਕਰ
ਅਤੇ ਹੋਈ ਕਦੋਂ ਹੋਈ ਹੈ?
ਆਹ ਰਾਤੀ ਹੋਈ ਹੈ ਜੀ।
ਰਾਤੀ ਹੋਈ। ਪੁਲਿਸ ਸ਼ਿਕਾਇਤ ਕੀਤੀ ਆ?
ਨਹੀਂ, ਹਜੇ ਨਹੀਂ।
ਹਾਂਜੀ।
ਜਾਣਾ ਜੀ।
ਅਤੇ ਕੀ ਮੰਗ ਰੱਖਦੇ ਆਪਾਂ?
ਤੇ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਇਹੀ ਆ ਸਾਡਾ, ਕਰੋ ਬਚਾਓ ਸਾਨੂੰ, ਨੁਕਸਾਨ ਨਾ ਹੋਰ ਹੋਵੇ ਸਾਡਾ, ਥੱਲੇ ਨਾ ਆ ਜਾਣ ਹੋਰ।